ਕਿਸਾਨ ਕਾਫੀ ਰੋਸ਼ ਵਿੱਚ ਨੇ, ਕਿਉਂਕਿ ਸ਼ੰਭੂ ਬਾਰਡਰ ਤੋਂ ਜਿਹੜਾ ਖਨੌਰੀ ਬਾਰਡਰ ਤੋਂ ਜਿਹੜੇ ਧਰਨੇ ਸੀ, ਉਹ ਕਿਸਾਨਾਂ ਦੇ ਚੁਕਵਾਏ ਗਏ ਔਰ ਪੰਜਾਬ ਸਰਕਾਰ ਦੇ ਖਿਲਾਫ ਅੱਜ ਕਿਸਾਨ ਹੱਲਾ ਬੋਲ ਰਹੇ ਨੇ। ਇੱਕ ਮੰਗ ਪੱਤਰ ਦਿੱਤਾ ਹੈ ਡਿਪਟੀ ਕਮਿਸ਼ਨਰ ਨੂੰ। ਪਰ ludhiana ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੰਨੇ ਵੀ ਕਿਸਾਨ ਹੈ ਉਹ ਧਰਨੇ ਤੇ ਬੈਠੇ ਨੇ ਔਰ ਬਲਬੀਰ ਸਿੰਘ ਰਾਜੇਵਾਲ ਜਿਹੜੇ ਨੇ ਉਹ ਸਪੀਚ ਦੇ ਰਹੇ ਨੇ। ਅਸੀਂ ਬਲਬੀਰ ਸਿੰਘ ਰਾਜੇਵਾਲ ਦੀ ਜਿਹੜੀ ਸਪੀਚ ਹੈ ਉਹ ਵੀ ਸੁਣਾਵਾਂਗੇ, ਪਰ ਜਿਹੜੀਆਂ ਇਹ ਤਸਵੀਰਾਂ ਨੇ ਪੂਰੇ ਪੰਜਾਬ ਦੇ ਵਿੱਚ ਅੱਜ ਨਜ਼ਰ ਆ ਰਹੀਆਂ ਨੇ, ਕਿਉਂਕਿ ਕਾਫੀ ਰੋਸ਼ ਕਿਸਾਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਔਰ ਕਿਸਾਨ ਕਾਫੀ ਰੋਸ਼ ਵਿੱਚ ਨੇ।
ਲੋਕਾਂ ਨੇ ਅਪਣਾਇਆ। ਸਾਨੂੰ ਸਾਰਿਆਂ ਨੂੰ ਅਕਸ ਬਣਾਇਆ ਜਾ ਰਿਹਾ
ਕਿਸਾਨਾਂ ਦਾ ਜਿਹੜਾ ਰੋਸ਼ ਹੈ ਉਹ ਪੂਰੇ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ।
ਲੋਕ ਨੇ ਇਹ ਦੇਸ਼
ਬਲਬੀਰ ਸਿੰਘ ਰਾਜੇਵਾਲ ਜਿਹੜਾ ਸਪੀਚ ਦੇ ਰਹੇ ਨੇ।
ਹਰ ਰੋਜ਼ ਇਸ ਤਰ੍ਹਾਂ ਦੀਆਂ ਮੀਡੀਆ 'ਚ ਖਬਰਾਂ ਛਪਵਾਈਆਂ ਜਾ ਰਹੀਆਂ ਜਿਵੇਂ ਅਸੀਂ ਬੜੇ ਵੱਡੇ ਇੱਕ ਦੋਸ਼ੀ ਹੋਈਏ, ਅਸੀਂ ਇੱਥੇ ਦੀ ਇਕਨੋਮੀ ਤਬਾਹ ਕਰਨ ਲੱਗੇ ਹੋਈਏ। ਇਸ ਲਈ ਮੈਂ ਸਮਝਦਾ ਇਹ ਸਾਡੇ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ। ਬਾਕੀ ਗੱਲਾਂ ਬਹੁਤ ਸਾਰੇ ਸੱਜਣ ਕਰਨਗੇ, ਪਰ ਮੈਂ ਤਾਂ ਇੱਕ ਬੇਨਤੀ ਕਰਨੀ ਹੈ ਤੁਹਾਨੂੰ। ਮੇਰਾ ਸਾਰੀ ਜ਼ਿੰਦਗੀ ਦਾ ਤਜਰਬਾ ਹੈ, ਅੱਗੋਂ ਬੜਾ ਵੱਡਾ ਇੱਕ ਅੰਦੋਲਨ ਦਾ ਸਮਾਂ ਆ ਰਿਹਾ ਤੁਹਾਡੇ ਸਾਹਮਣੇ। ਦਿੱਲੀ ਵਿੱਚ ਅਮਰੀਕਾ ਦੀ ਇੱਕ ਟੀਮ ਆਈ ਬੈਠੀ ਹੈ ਔਰ ਮੈਨੂੰ ਅਫਸੋਸ ਹੁੰਦਾ ਇਸ ਗੱਲ ਤੇ ਭਈ ਦੁਨੀਆ ਦੇ ਸਾਰੇ ਦੇਸ਼, ਆਮ ਤੌਰ ਤੇ ਜਿਹੜੇ ਵਿਕਸਿਤ ਦੇਸ਼ ਨੇ, ਉਹਨਾਂ ਨੇ ਅਮਰੀਕਾ ਦੀ ਥਾਣੇਦਾਰੀ ਅੱਗੇ ਸਖਤ ਸਟੈਂਡ ਲੈ ਲਿਆ। ਇਹ ਸਿਰਫ ਤੇ ਸਿਰਫ ਭਾਰਤ ਹੈ ਜਿੱਥੇ ਦਾ ਪ੍ਰਧਾਨ ਮੰਤਰੀ ਲੰਮਾ ਹੀ ਪੈ ਗਿਆ ਅਮਰੀਕਾ ਦੇ ਥਾਣੇਦਾਰ ਟਰੰਪ ਦੇ ਅੱਗੇ, ਔਰ ਉਹ ਜ਼ਬਰਦਸਤੀ ਕਹਿ ਰਿਹਾ ਹੈ ਵੀ ਸਾਡੇ ਨਾਲ ਖੇਤੀ ਸੈਕਟਰ ਖੋਲੋ, ਉਹਦਾ ਫ੍ਰੀ ਟ੍ਰੇਡ ਐਗਰੀਮੈਂਟ ਕਰੋ। ਔਰ ਜਿੱਦਣ ਇਹ ਐਗਰੀਮੈਂਟ ਹੋ ਗਿਆ, ਜਿਹਦੇ ਲਈ ਦਿੱਲੀ 'ਚ ਟੀਮ ਆਈ ਬੈਠੀ ਹੈ ਔਰ ਸਾਡੀ ਸਰਕਾਰ ਉਹਨਾਂ ਦੇ ਅੱਗੇ ਲੰਮੀ ਪਈ ਹੋਈ ਹੈ, ਜਿਹੜੇ ਬਹੁਤ ਜਲਦੀ ਇਹ ਸਮਝੌਤਾ ਕਰਨ ਨੂੰ ਤਿਆਰ ਨੇ। ਔਰ ਕਿਹਾ ਇਹ ਜਾ ਰਿਹਾ ਵੀ ਦੁਨੀਆ ਸਾਰੀ ਦੇ ਵਿੱਚ ਅਕਤੂਬਰ ਮਹੀਨੇ ਤੋਂ ਟਰੰਪ ਦੀਆਂ ਨੀਤੀਆਂ ਲਾਗੂ ਹੋਣਗੀਆਂ। ਜੇ ਟਰੰਪ ਦੀਆਂ ਨੀਤੀਆਂ ਲਾਗੂ ਹੋਣਗੀਆਂ ਤਾਂ ਬੜਾ ਸਾਡੇ ਲਈ ਇੱਕ ਮੁਸੀਬਤ ਵਾਲਾ ਸਮਾਂ ਖੜਾ ਹੋ ਜਾਏਗਾ। ਤੁਸੀਂ ਸਾਰਿਆਂ ਨੇ ਕਿਸੇ ਵੇਲੇ ਕਾਰਪੋਰੇਟ ਹਾਊਸਿਸ ਦੇ ਖਿਲਾਫ ਜਿਹੜੇ ਤਿੰਨ ਕਾਨੂੰਨ ਬਣਾਏ ਸੀ, ਤੁਸੀਂ ਸਾਰਿਆਂ ਨੇ ਰਲ ਕੇ ਮੋਰਚਾ ਲੜਿਆ ਔਰ ਉਸ ਮੋਰਚੇ ਦੇ ਵਿੱਚ ਪੰਜਾਬ ਦਾ ਹੀ ਨਹੀਂ, ਸਾਰੇ ਦੇਸ਼ ਦਾ ਹਰ ਵਰਗ ਸ਼ਾਮਲ ਹੋਇਆ। ਇੰਡਸਟਰੀ ਵਾਲੇ ਸ਼ਾਮਲ ਹੋਏ, ਦੁਕਾਨਦਾਰ ਸ਼ਾਮਲ ਹੋਏ, ਵਪਾਰੀ ਸ਼ਾਮਲ ਹੋਏ। ਅੱਜ ਸਾਡੇ ਉਹਨਾਂ ਭਰਾਵਾਂ ਨੂੰ ਭੜਕਾਇਆ ਜਾ ਰਿਹਾ, ਸਾਡੇ ਖਿਲਾਫ ਖੜੇ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿਸਾਨ ਅੰਦੋਲਨ ਕੋਈ ਬਹੁਤ ਵੱਡਾ ਪਾਪ ਕਰ ਰਿਹਾ ਹੋਵੇ।
ਇਹ ਜਿਹੜਾ ਰੋਸ਼ ਹੈ, ਕਿਉਂਕਿ ਬਲਬੀਰ ਸਿੰਘ ਰਾਜੇਵਾਲ ਇਹ ਇੱਥੇ ਸਪੀਚ ਦੇ ਰਹੇ ਨੇ ਔਰ ਇਹ ਮੈਮੋਰੰਡਮ ਦਿੱਤੇ ਜਾਣਗੇ ludhiana ਦੇ ਡਿਪਟੀ ਕਮਿਸ਼ਨਰ ਨੂੰ, ਔਰ ਅਸੀਂ ਹੋਰ ਵੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਆਖਣਾ, ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਤਸਵੀਰਾਂ ਧਰਨੇ ਪ੍ਰਦਰਸ਼ਨ ਦੀਆਂ ਨਜ਼ਰ ਆ ਰਹੀਆਂ ਨੇ। ਪੂਰੀ ਤਰ੍ਹਾਂ ludhiana ਦਾ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆ, ਉਸ ਦੇ ਬਾਹਰ ਪੂਰਾ ਕਿਸਾਨਾਂ ਦਾ ਇਕੱਠ ਹੈ। ਕਈ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਡੀਸੀ ਦਫ਼ਤਰ ਦੇ ਬਾਹਰ ਬੈਠੀਆਂ ਨੇ।
ਆ ਜਿਹੜੇ ਬੜੇ ਬੜੇ ਨਿਕਲ ਰਹੇ ਨੇ ਭਾਰਤਮਾਲਾ ਦੇ ਪ੍ਰੋਜੈਕਟ, ਸੜਕਾਂ ਨਿਕਲ ਰਹੀਆਂ, ਤੁਹਾਡੇ ਲਈ ਨਹੀਂ ਨਿਕਲ ਰਹੀਆਂ। ਇਹ ਪ੍ਰੋਜੈਕਟ ਨੂੰ ਸਹੀ ਢੰਗ ਨਾਲ ਪੜ੍ਹਨ ਦੀ ਕੋਸ਼ਿਸ਼ ਕਰੋ ਤਾਂ ਉਹਦੇ 'ਚ ਲਿਖਿਆ ਹਰ 10 ਕਿਲੋਮੀਟਰ ਦੇ ਬਾਅਦ ਕੁਝ ਨਾ ਕੁਝ ਬਣਨਾ ਹੈ। ਕਿਤੇ ਫੂਡ ਕੋਰਟ ਬਣਨਾ ਹੈ, ਉਹ ਫੂਡ ਕੋਰਟ ਨੇ ਤੁਹਾਡੇ ਸਾਰੇ ਹੋਟਲ ਬਿਜ਼ਨਸ ਨੂੰ ਖਾ ਜਾਣਾ ਹੈ। ਕਿਤੇ ਵੱਡੇ ਵੱਡੇ ਮਾਲ ਬਣਨੇ ਨੇ, ਉਹ ਮਾਲ ਤੁਹਾਡੇ ਬਾਜ਼ਾਰ ਨੂੰ ਖਾ ਜਾਣਗੇ। ਅੱਜ ਜਿਹੜੇ ਦੁਕਾਨਦਾਰ ਵੀ ਚੁੱਪ ਕਰੇ ਬੈਠੇ ਨੇ, ਜਿਹੜੇ ਸ਼ਾਇਦ ਇਹਨਾਂ ਦੇ ਭੜਕਾਏ ਤੋਂ
ਹੋਰ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਸਾਨਾਂ ਦਾ ਕੀ ਆਖਣਾ, ਕਿਉਂਕਿ ਜਿੰਨੇ ਵੀ ਵੱਡੇ ਆਗੂ ਆ ਉਹ ਇੱਥੇ ਪਹੁੰਚੇ ਨੇ, ਔਰ ਕਿਉਂਕਿ ਕਈ ਜਿਹੜੇ ਕਿਸਾਨ ਹੈ ਉਹ ਰਿਹਾ ਵੀ ਹੋਏ ਨੇ। ਮੇਰੇ ਨਾਲ ਦਿਲਬਾਗ ਸਿੰਘ ਹੈ, ਅੱਜ ਇੱਥੇ ਪਹੁੰਚੇ ਹੋ, ਅੱਜ ਕਿੰਨੇ ਵਜੇ ਮੰਗ ਪੱਤਰ ਦੇਣਾ?
ਇਹ ਅੱਜ ਜੋ ਕਾਲ ਆ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ, ਅਸੀਂ ਸਮਰਥਨ ਕੀਤਾ ਇਹਨਾਂ ਦਾ। ਅਸੀਂ ਤੇ ਸਿੱਧੇ ਜੇਲ੍ਹ ਦੇ ਵਿੱਚੋਂ ਮੈਂ ਸਿੱਧਾ ਇੱਥੇ ਹੀ ਆ ਰਿਹਾ ਵਾਂ। ਸਿੱਧਾ ਜੇਲ੍ਹ ਦੇ ਰਾਤੀ ਉਹਨਾਂ 3 ਵਜੇ ਛੱਡਿਆ, ਉੱਥੋਂ ਚੱਲ ਕੇ ਸਿੱਧੇ ਇੱਥੇ ਪਹੁੰਚੇ ਹੀ ਆ ਜੇ। ਤੇ ਜੋ ਕੁਝ ਹੋਇਆ ਉਹ ਮੀਡੀਆ ਦੇ ਸਾਹਮਣੇ ਸੀਗਾ ਸਾਰਾ ਕੁਝ। ਜੋ ਭਗਵੰਤ ਮਾਨ ਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਮਿਲੀ ਭੁਗਤ ਕਰਕੇ ਕਿਸਾਨਾਂ ਨੂੰ ਮੀਟਿੰਗ ਦੇ ਬਹਾਨੇ ਬੁਲਾ ਕੇ ਉਤੋਂ ਅਰੈਸਟ ਕੀਤਾ ਗਿਆ। ਸਾਡਾ ਬਾਅਦ ਦੇ ਵਿੱਚ ਸਿੰਘੂ ਮੋਰਚਾ, ਖਨੌਰੀ ਮੋਰਚੇ ਤੇ ਲੱਖਾਂ ਕਰੋੜਾਂ ਦਾ ਸਮਾਨ ਜਿਹੜਾ ਸਾਡਾ ਉਹ ਤੋੜ ਭੰਨ ਕੀਤਾ ਗਿਆ, ਔਰ ਉਹਦੀ ਵੱਡੇ ਪੱਧਰ ਤੇ ਪੁਲਿਸ ਪ੍ਰਸ਼ਾਸਨ ਤੇ ਮੌਜੂਦਾ ਐਮਐਲਏ ਨੇ ਉਹਦੀ ਲੁੱਟ ਕਰਾਈ।
ਸਰਕਾਰ ਨੂੰ ਕੀ ਕੀ ਆਖਦੇ ਹੋ, ਕਿਉਂਕਿ ਸਵੇਰੇ ਮੈਂ ਸੁਣ ਰਿਹਾ ਸੀ ਤੁਹਾਨੂੰ?
ਗੱਲ ਇਹ ਆ ਜੀ, ਸਰਕਾਰ ਨੂੰ ਇਹ ਕਹਿੰਦੇ ਆ ਵੀ ਤੁਸੀਂ ਕਰ ਲਿਆ ਜੋ ਕਰਨਾ, ਹੁਣ ਵਾਰੀ ਸਾਡੀ ਆ। ਹੁਣ ਤੁਸੀਂ ਅੱਗੇ ਆਉਣਾ ਨਹੀਂ ਪਿੰਡਾਂ 'ਚ, ਤੇ ਪਿੰਡਾਂ 'ਚ ਵੜ ਕੇ ਦਿਖਾਇਓ ਤੁਸੀਂ ਕਿਤੇ ਵੀ। ਜਿੱਥੇ ਤੁਸੀਂ ਵੜੋਗੇ ਤੁਹਾਡੇ ਕੱਪੜੇ ਪਾੜਾਂਗੇ ਅਸੀਂ। ਤੁਹਾਨੂੰ ਸਿੱਧਾ ਸਿੱਧਾ ਚੈਲੰਜ ਆ ਸਾਡਾ। ਤੁਸੀਂ ਹਰੇਕ ਨਾਲ ਧੋਖਾ ਕਰਦੇ ਆ। ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨਾਲ ਇਹਨਾਂ ਨੇ 5 ਤਰੀਕ ਦੀ ਮੀਟਿੰਗ ਰੱਖ ਕੇ ਇਹਨਾਂ ਨੂੰ ਅੰਦਰ ਬੁਲਾ ਕੇ ਇਹਨਾਂ ਨਾਲ ਬਦਸਲੂਕੀ ਕੀਤੀ, ਫਿਰ ਸਾਡੇ ਨਾਲ ਕੀਤੀ ਇਹਨਾਂ ਨੇ। ਇਹਨਾਂ ਦਾ ਕੰਮ ਹੀ ਇਹ ਬਣ ਗਿਆ ਵੀ ਮੈਂ ਜ਼ੋਰ ਜਬਰੀ ਕਰ ਰਿਹਾ।
ਜਿਹੜੇ ਨਸ਼ਿਆਂ ਦੇ ਚੱਕਰ 'ਚ ਤੁਰਿਆ ਫਿਰਦਾ, ਘਰ ਕਿਹੜੇ ਢਾਹ ਰਿਹਾ ਛੋਟੇ ਛੋਟੇ, ਤਕੜੇ ਦੇ ਕਿਸੇ ਨੂੰ ਹੱਥ ਹੀ ਨਹੀਂ ਪਾ ਰਹੇ। ਇਸ ਕਰਕੇ ਉੱਥੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਸਾਡਾ ਸਮਾਨ ਉਹਦੀ ਭਰਪਾਈ ਕੀਤੀ ਜਾਵੇ ਤੇ ਜਿਹੜਾ ਕਿਸਾਨਾਂ ਨਾਲ ਕੁੱਟਮਾਰ ਕੀਤੀ ਗਈ ਆ, ਉਹ ਕੁੱਟਮਾਰ ਦੇ ਜਿਹੜੇ ਦੋਸ਼ੀ ਨੇ ਅਫਸਰ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਹੁਣੇ ਹੁਣੇ ਜਿਹੜੇ ਕਿਸਾਨਾਂ ਜਥੇਬੰਦੀਆਂ ਦੇ ਵੱਡੇ ਆਗੂ ਆ, ਹੁਣੇ ਹੁਣੇ ਰਿਹਾ ਹੋਏ ਨੇ ਔਰ ਸਿੱਧਾ ਇੱਥੇ ਧਰਨੇ ਤੇ ਪਹੁੰਚੇ ਨੇ। ਔਰ ਬਲਬੀਰ ਸਿੰਘ ਰਾਜੇਵਾਲ ਇਸ ਵੇਲੇ ਕਿਸਾਨ ਆਗੂਆਂ ਨੂੰ ਸਪੀਚ ਦੇ ਰਹੇ ਨੇ। ਕਈ ਵੱਡੇ ਆਗੂ ਅੱਜ ludhiana ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ, ਕਈ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਪੂਰਾ ਪੂਰਾ ਜਿੰਨੇ ਜਥੇਬੰਦੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਨੇ। 3 ਵਜੇ ਮੰਗ ਪੱਤਰ ਦਿੱਤਾ ਜਾਏਗਾ ludhiana ਦੇ ਡਿਪਟੀ ਕਮਿਸ਼ਨਰ ਨੂੰ। ਮੈਂ ਦੁਬਾਰਾ ਫਿਰ ਹਾਜ਼ਰ ਹੋਵਾਂਗਾ ਇਹਨਾਂ ਕਿਸਾਨਾਂ ਦੀਆਂ ਧਰਨੇ ਪ੍ਰਦਰਸ਼ਨ ਦੀਆਂ ਤਸਵੀਰਾਂ ਦੇ ਨਾਲ। ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਅਤੇ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।